ਤਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਨਜਾਪਦਾ ਹੈ ਕਿ ਕੰਗਨਾਰ ਨਾਉਤ ਨੇ ਲਿਆ ਦਰਅਸਲ ਕੰਗਨਰ ਨੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰਾਮ ਤੇ ਅਜੇਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤ ਪਾਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾ ਸਹੀ ਹੈ ਅਜਿਹਾ ਉਸਤਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਤੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਰ ਰਣੌਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਉਸ ਉੱਤੇ ਅਜਿਹੀ ਮੰਦਪਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਖੇੜ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਰ ਰਣੌਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਢੜਕਾਉ ਭਾਸ਼ਾ ਢੜਕਾਉ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲੀਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਪਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾਤ ਵਾਲਾ ਅਜੇਹ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁਸਲਮ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਨਾਰਨੌਥ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ Hindu ਭਾਈਚਾਰੇ ਨੂੰ ਕੰਗਨਾਰਨੌਥ ਕੀ ਮੁਸਲਮ ਤੇ Hindu ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਰਨਾਉਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨਹੀਂ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਰਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਰਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ 'ਚ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਰਨਾਉਤ ਬਾਰੇ ਤਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਨਤਜ਼ਾਪਦਾ ਹੈ ਕਿ ਕੰਗਨਾਰ ਨਾਉਤ ਨੇ ਲਿਆ ਹੈ ਦਰਅਸਲ ਕੰਗਨਰ ਨੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰਾਮ ਤੇ ਅਜੇਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤ ਪਾਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾਅ ਸਹੀ ਹੈ ਅਜਿਹਾ ਉਸਤਾ ਵਤੀਰਾ ਸਹੀ ਹੈ ਕੀ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਤੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਰਨਾਉਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਉਸ ਉੱਤੇ ਅਜਿਹੀ ਮੰਦਪਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਘਿਰ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਰਨਾਉਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਢੜਕਾਉ ਭਾਸ਼ਾ ਢੜਕਾਉ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲੀਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਭਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾਤ ਵਾਲਾ ਅਜੇਹਾ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁਸਲਮ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਨਾਰ ਨੌਥ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ Hindu ਭਾਈਚਾਰੇ ਨੂੰ ਕੰਗਨਾਰ ਨੌਥ ਕੀ ਮੁਸਲਮ ਤੇ Hindu ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਰਨਾਉਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨੇ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਾਰਾਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਰਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ ਤੇ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਰਨਾਉਤ ਬਾਰੇ ਤੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਨਜਾਪਦਾ ਹੈ ਕਿ ਕੰਗਨਾਰ ਨਾਉਤ ਨੇ ਲਿਆ ਦਰਅਸਲ ਕੰਗਨਾਰ ਨੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰਾਮ ਤੇ ਅਜੇਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤ ਪੱਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾ ਸਹੀ ਹੈ ਅਜਿਹਾ ਉਸਦਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਤੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਾਰਨੌਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਹੈ ਉਸ ਉੱਤੇ ਅਜਿਹੀ ਮੰਦਭਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਘਿਰ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਾਰਨੌਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਢੜਕਾਉ ਭਾਸ਼ਾ ਢੜਕਾਉ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲਈਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਪਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾਤ ਵਾਲਾ ਅਜੇਹ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁਸਲਮ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਨਾਰਨੌਥ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ Hindu ਭਾਈਚਾਰੇ ਨੂੰ ਕੰਗਨਾਰਨੌਥ ਕੀ ਮੁਸਲਮ ਤੇ Hindu ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਰਨਾਉਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨਹੀਂ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਰਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਰਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ ਤੇ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਰਨਾਉਤ ਬਾਰੇ ਤਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਂਝ ਆਪਦਾ ਕਿ ਕੰਗਨਾਰ ਨਾਉਤ ਨੇ ਲਿਆ ਦਰਅਸਲ ਕੰਗਨਾਰ ਨੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰਾਮ ਤੇ ਅਜਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤ ਪਾਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾ ਸਹੀ ਹੈ ਅਜਿਹਾ ਉਸਤਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਤੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਰ ਰਣੌਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਉਸ ਉੱਤੇ ਅਜਿਹੀ ਮੰਦਪਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਖੇੜ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਰ ਰਣੌਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਢੜਕਾਉ ਭਾਸ਼ਾ ਢੜਕਾਉ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲੀਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਭਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾਤ ਵਾਲਾ ਅਜੇਹ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁ슬ਮਨ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਨਾਰਨੌਥ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ Hindu ਭਾਈਚਾਰੇ ਨੂੰ ਕੰਗਨਾਰਨੌਥ ਕੀ ਮੁ슬ਮਨ ਤੇ Hindu ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਰਨਾਉਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨਹੀਂ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਰਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਰਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ 'ਚ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਰਨਾਉਤ ਬਾਰੇ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਂਝਾਪਦਾ ਹੈ ਕਿ ਕੰਗਨਾਰ ਨਾਉਤ ਨੇ ਲਿਆ ਦਰਅਸਲ ਕੰਗਨਾਰ ਨੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰਾਮ ਤੇ ਅਜੇਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤ ਪੱਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾਅ ਸਹੀ ਹੈ ਅਜਿਹਾ ਉਸਤਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਦੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਰਨਾਉਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਉਸ ਉੱਤੇ ਅਜਿਹੀ ਮੰਦਪਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਘਿਰ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਰਨਾਉਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਪੜਕਾਊ ਭਾਸ਼ਾ ਪੜਕਾਊ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲੀਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਭਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾਤ ਵਾਲਾ ਅਜੇਹਾ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਣਾ ਅਰਨੋਤ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ ਹਿੰਦੂ ਭਾਈਚਾਰੇ ਨੂੰ ਕੰਗਨਾਰ ਨਰੌਤ ਕੀ ਮੁਸਲਮ ਤੇ ਹਿੰਦੂ ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਨਰੌਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨਹੀਂ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਰਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ ਤੇ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਨਾਉਤ ਬਾਰੇ ਤਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜੇ ਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇੰਜ ਜਾਪਦਾ ਹੈ ਕਿ ਕੰਗਨਾਰ ਰਣੌਤ ਨੇ ਲਿਆ ਦਰਅਸਲ ਕੰਗਨਾਰ ਰਣੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰam ਤੇ ਅਜੇ ਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਸਪਾਤ ਦੇ ਨਾਂ ਉਤੇ ਨਫ਼ਰਤ ਫੈਲਾਈ ਜਾ ਰਹੀ ਹੈ ਕਿ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜੀਹਾ ਬਿਹੇਵੀਅਰ ਅਜੀਹਾ ਸੁਭਾ ਸਹੀ ਹੈ ਅਜੀਹਾ ਉਸਦਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਤੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਗਨਾਰ ਰਣੌਤ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜਾਤੀ ਗਣਨਾ ਦੀ ਗੱਲ ਕਰਦੇ ਨੇ ਜਾਂ ਮੰਗ ਕਰਦੇ ਨੇ ਜਾਤੀ ਗਣਨਾ ਦਾ ਮਸਲਾ ਚੱਲਿਆ ਹੋਇਆ ਉਸ ਉੱਤੇ ਅਜਿਹੀ ਮੰਦਪਾਗੀ ਟਿੱਪਣੀ ਨੂੰ ਲੈ ਕੇ ਵਿਰੋਧੀ ਵੀ ਘਿਰ ਰਹੇ ਨੇ ਤੇ ਲੋਕ ਵੀ ਚਿੰਤਾ ਜਤਾ ਰਹੇ ਨੇ ਇਸ ਤੋਂ ਵੱਧ ਹੈਰਾਨ ਕਰਨ ਵਾਲੀ ਇੱਕ ਪੋਸਟ ਹੈ ਟਵਿੱਟਰ ਦੇ ਉੱਤੇ ਕੰਗਨਾਰ ਰਣੌਤ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਜੋ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਮੁਸਲਿਮ ਪਾਈਚਾਰੇ ਦੇ ਲੋਕ ਆਪਣਾ ਧਾਰਮਿਕ ਕੋਈ ਸਮਾਗਮ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ ਤੇ ਕੰਗਣਾ ਨੇ ਟਿੱਪਣੀ ਕਰਦੇ ਲਿਖਿਆ ਕਿ ਦੇਖੋ ਆ ਹਾਲ ਹੈ ਇਹਨਾਂ ਦਾ ਕੀ ਅਜੇਹੇ ਦੇ ਵਿੱਚ Hindu ਲੋਕਾਂ ਨੂੰ ਆਪਣਾ Hindu ਮਰਦਾਂ ਨੂੰ ਖੂਨ ਗਰਮ ਨਹੀਂ ਰੱਖਣਾ ਚਾਹੀਦਾ ਸਾਫ਼ ਤੌਰ ਤੇ ਪੜਕਾਉ ਭਾਸ਼ਾ ਪੜਕਾਉ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਕਿਉਂ ਨਾ ਉਹ ਵੀ ਹਿੰਸਕ ਜਾਂ ਕਹ ਲੀਏ ਡਿਫੈਂਸ ਦੀ ਟ੍ਰੇਨਿੰਗ ਲੈਣ Hindu ਪਾਈਚਾਰੇ ਦੇ ਮਰਦ ਕਿਉਂਕਿ ਉਹਨਾਂ ਦੇ ਹਾਲਾ ਦਵਾਲਾ ਅਜੇ ਹੈ ਹਾਲਾਂਕਿ ਵੀਡੀਓ ਇੱਕ ਧਾਰਮਿਕ ਸਮਾਗਮ ਦੀ ਹੈ ਜਿਸ ਦੇ ਵਿੱਚ ਮੁਸਲਮ ਭਾਈਚਾਰੇ ਦੇ ਨਾਲ ਨਾਤਾ ਰੱਖਦੀ ਉਹ ਵੀਡੀਓ ਹੈ ਤੇ ਟਿੱਪਣੀ ਇਹ ਕੀਤੀ ਹੈ ਕਿ ਅਜਾਹੇ ਵਿੱਚ Hindu ਮਰਦ ਆਪਣਾ ਖੂਨ ਗਰਮ ਕਿਉਂ ਨਾ ਰੱਖਣ ਕੀ ਕਹਿਣਾ ਚਾਹੁੰਦੀ ਹੈ ਕੰਗਨਾਰਨੌਥ ਖੂਨ ਗਰਮ ਰੱਖਣ ਤੋਂ ਮਤਲਬ ਕੀ ਹੈ ਕਿ Hindu ਮਰਦਾਂ ਨੂੰ ਹਿੰਸਾ ਵੱਲ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ Hindu ਭਾਈਚਾਰੇ ਨੂੰ ਕੰਗਨਾਰਨੌਥ ਕੀ ਮੁਸਲਮ ਤੇ Hindu ਭਾਈਚਾਰੇ ਦੇ ਵਿੱਚ ਲੜਾਈ ਕਰਵਾਉਣ ਦੀ ਫਿਰਕੂ ਪ੍ਰਸਤ ਪੋਸਟ ਨਾ ਮੰਨਿਆ ਜਾਵੇ ਕਿਉਂ ਨਾ ਕਾਰਵਾਈ ਹੋਵੇ ਕੰਗਨਾਰ ਨਾਉਤ ਉੱਤੇ ਜਾਂ ਫਿਰ ਕਾਰਵਾਈਆਂ ਸਿਰਫ ਉਹਨਾਂ ਲੋਕਾਂ ਵਾਸਤੇ ਨੇ ਜੋ ਭਾਜਪਾ ਤੋਂ ਬਾਹਰ ਨਹੀਂ ਜਾਂ ਹੋਰਾਂ ਪਾਰਟੀਆਂ ਦੇ ਨਾਲ ਤਰਖਦੇ ਨੇ ਕਿਉਂਕਿ ਭਾਜਪਾ ਵਾਲਿਆਂ ਦਾ ਤਾਂ ਕੰਮ ਹੀ ਨਫ਼ਰਤ ਫੈਲਾਉਣਾ ਹੈ ਅਜਿਹੀ ਆਵਾਜ਼ ਜਿਹੜੀ ਹੈ ਉਹ ਹੁਣ ਵਿਰੋਧੀਆਂ ਦੀ ਤੇ ਆਮ ਲੋਕਾਂ ਦੀ ਸੋਸ਼ਲ ਮੀਡੀਆ ਤੇ ਉੱਠਦੀ ਹੋਈ ਕੰਗਨਾਰ ਨਾਉਤ ਖਿਲਾਫ ਨਜ਼ਰ ਆ ਰਹੀ ਹੈ ਤੁਸੀਂ ਵੀ ਕਮੈਂਟ ਸੈਕਸ਼ਨ ਤੇ ਦੱਸੋ ਇਹ ਪੋਸਟਾਂ ਜੋ ਤੁਹਾਡੀ ਸਕਰੀਨ ਦੇ ਉੱਤੇ ਨੇ ਕੀ ਦਰਸਾਉਂਦੀਆਂ ਨੇ ਕੰਗਨਾਰ ਨਾਉਤ ਬਾਰੇ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਕੰਗਨਾਰ ਨਾਉਤ ਹਿਮਾਚਲ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਚੁਣੀ ਗਈ ਪਾਰਲੀਮੈਂਟਰੀ ਮੈਂਬਰ ਬਣ ਗਈ ਕੰਗਨਾਰ ਨਾਉਤ ਪਰ ਸੋਸ਼ਲ ਮੀਡੀਆ ਪੋਸਟਾਂ ਤੇ ਸਰਗਰਮੀ ਅਜਿਹੀ ਬਣਾਈ ਹੋਈ ਹੈ ਜਿਵੇਂ ਕਿਸੇ ਪਾਰਟੀ ਦੀ ਆਈਟੀ ਸੈੱਲ ਦੀ ਮੈਂਬਰ ਹੋਵੇ ਜਿਵੇਂ ਕੋਈ ਟੀਨੇਜਰ ਮੀਮ ਬਣਾਉਣ ਵਾਲੀ ਕੁੜੀ ਹੋਵੇ ਤੇ ਨਫ਼ਰਤ ਫਲਾਉਣ ਦਾ ਠੇਕਾ ਇਂਤਜਾਬਦਾ ਕਿ ਕੰਗਨਾਰ ਰਣੌਤ ਨੇ ਲਿਆ ਦਰਅਸਲ ਕੰਗਨਾਰ ਰਣੌਤ ਨੇ ਕੁਝ ਤਸਵੀਰਾਂ ਆਪਣੇ ਟਵਿੱਟਰ ਤੇ ਕੁਝ ਸਟੋਰੀਜ਼ ਆਪਣੇ ਇੰਸਟਾਗ੍ਰam ਤੇ ਅਜੇਹੀਆਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਉੱਤੇ ਸਾਫ਼ ਤੌਰ ਤੇ ਲੋਕ ਚਿੰਤਾ ਜਤਾ ਰਹੇ ਨੇ ਕਿ ਦੇਖੋ ਕਿਵੇਂ ਧਾਰਮਿਕ ਭਾਵਨਾਵਾਂ ਨੂੰ ਪੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਜਾਤਪਾਤ ਦੇ ਨਾਂ ਉੱਤੇ ਨਫ਼ਰਤ ਫੈਲਾਈ ਜਾ ਰਹੀ ਹੈ ਕੀ ਇੱਕ ਪਾਰਲੀਮੈਂਟ ਦੇ ਮੈਂਬਰ ਦਾ ਅਜਿਹਾ ਬਿਹੇਵੀਅਰ ਅਜਿਹਾ ਸੁਭਾ ਸਹੀ ਹੈ ਅਜਿਹਾ ਉਸਦਾ ਵਤੀਰਾ ਸਹੀ ਹੈ ਕਿ ਉਸ ਨੂੰ ਇਹ ਪਤਾ ਵੀ ਹੈ ਕਿ ਉਹ ਪਾਰਲੀਮੈਂਟ ਦੀ ਮੈਂਬਰ ਹੈ ਤੇ ਉਸ ਦੀਆਂ ਕੀ ਜ਼ਿੰਮੇਵਾਰੀਆਂ ਨੇ ਇਹ ਤਸਵੀਰ ਪਹਿਲੀ ਦੇਖੋ ਰਾਹੁਲ ਗਾਂਧੀ ਦੀ ਜਿਨ੍ਹਾਂ ਦੀ ਤਸਵੀਰ ਐਡਿਟ ਕੀਤੀ ਹੋਈ ਬਹੁਤ ਹੀ ਗੰਦੀ ਐਡਿਟ ਕੀਤੀ ਹੋਈ ਜਿਸ ਦੇ ਵਿੱਚ ਰਾਹੁਲ ਗਾਂਧੀ ਤਿੰਨ ਚਾਰ ਧਰਮ ਜਿਹੜੇ ਦਿਖਾ ਕੇ ਟੋਪੀ ਪਹਿਨਾ ਕੇ ਵੱਖ-ਵੱਖ ਧਰਮਾਂ ਦੇ ਨਿਸ਼ਾਨ ਉਹਨਾਂ ਨੂੰ ਪਵਾ ਕੇ ਤੇ ਫਿਰ ਕੰਨ ਦੇ ਨਾਲ ਨੋਟ ਲਿਖਦੀ ਹੈ ਕਿ ਜਿਹੜੇ ਆਪਣੀ ਜਾਤੀ ਨਹੀਂ ਦੱਸ ਸਕਦੇ ਉਹ ਜ